ਕੁਝ ਦਿਨ ਪਹਿਲਾਂ ਪਠਾਨਕੋਟ 'ਚ 6 ਸਾਲ ਦੇ ਬੱਚੇ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਜਿਸ 'ਚ ਕੁਝ ਲੋਕਾਂ ਨੇ ਸਕੂਲ ਤੋਂ ਘਰ ਪਰਤ ਰਹੇ 6 ਸਾਲ ਦੇ ਬੱਚੇ ਨੂੰ ਅਗਵਾ ਕੀਤਾ ਸੀ ਤੇ 2 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਜਿਸ ਤੇ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਫੌਰਨ ਐਕਸ਼ਨ ਦੇ ਵਿੱਚ ਆਈ ਤੇ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪੁਲਿਸ ਦੀ ਮਦਦ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਬੱਚੇ ਨੂੰ ਜਿਹੜਾ ਹੈ ਉਹ ਬਰਾਮਦ ਕਰ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਬੱਚੇ ਨੂੰ ਅਗਵਾ ਕਰਨ ਵਾਲੇ ਮਾਸਟਰਮਾਈਂਡ ਨੂੰ ਪਹਿਲਾਂ ਹੀ ਪੁਲਿਸ ਨੇ ਕਾਬੂ ਕਰ ਲਿਆ ਅਤੇ ਉਸ ਦੇ ਇੱਕ ਸਾਥੀ ਸਮੇਤ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਦੇ ਬਾਕੀ ਸਾਥੀਆਂ ਨੂੰ ਫੜਨ ਦੇ ਲਈ ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਸੀ। ਤੇ ਜਦਕਿ ਹੁਣ ਪੁਲਿਸ ਨੇ ਅੱਜ ਸਵੇਰੇ 7 ਵਜੇ ਗੋਆ ਤੋਂ ਦੋ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਮਾਨਯੋਗ ਅਦਾਲਤ ਨੇ ਦੱਸਿਆ ਹੈ ਕਿ ਇਸ ਮਾਮਲੇ 'ਚ ਇੱਕ ਦੋਸ਼ੀ ਦੇ ਜਿਹੜਾ ਹੈ ਉਹ ਵਿਦੇਸ਼ ਵਿੱਚ ਦੀ ਜਾਣ ਦੇ ਫਿਰਾਕ ਦੇ ਵਿੱਚ ਸੀ, ਵਿਦੇਸ਼ ਜਾਣਾ ਚਾਹੁੰਦਾ ਸੀ, ਜਿਸ ਕਾਰਨ ਪੁਲਿਸ ਨੇ ਉਸ ਦੀ ਭਾਲ 'ਚ ਜਿਹੜੀ ਹੈ ਪੁਲਿਸ ਉਹ ਰੁੱਝੀ ਹੋਈ ਹੈ, ਪਰ ਜਲਦੀ ਹੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ, ਇਹ ਚਰਚਾ ਦੇ ਵਿੱਚ ਆ ਰਿਹਾ ਹੈ। ਇਸ ਸੰਬੰਧੀ ਗੱਲ ਕਰਦੇ ਐਸਐਸਪੀ ਪਠਾਨਕੋਟ ਨੇ ਦੱਸਿਆ ਹੈ ਕਿ ਅਗਵਾ ਹੋਇਆ ਬੱਚਾ ਜਿਹੜਾ ਹੈ ਸਹੀ ਸਲਾਮਤ ਉਸ ਨੂੰ ਜਿਹੜਾ ਹੈ ਘਰ ਵਾਪਸ ਲਿਆਂਦਾ ਗਿਆ ਸੀ, ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਮੁਲਜ਼ਮਾਂ ਨੂੰ ਕਾਬੂ ਕਿਵੇਂ ਕੀਤਾ ਜਾਵੇ। ਇਸ ਪੂਰੇ ਮਾਮਲੇ ਨੂੰ ਟਰੇਸ ਕੀਤਾ ਗਿਆ, ਜਿਸ ਵਿੱਚ ਦੋ ਮੁਲਜ਼ਮਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਗਿਆ ਸੀ ਤੇ ਜਿਸ ਦਾ ਮਾਸਟਰਮਾਈਂਡ ਜੋ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਦੋ ਮੁਲਜ਼ਮਾਂ ਨੂੰ ਗੋਆ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਵਿਦੇਸ਼ ਜਾਣ ਦੀ ਫਿਰਾਕ ਦੇ ਵਿੱਚ ਸੀ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ, ਆਓ ਉਹ ਵੀ ਦੇਖ ਲੈਂਦੇ ਹਾਂ।
ਜਿਸ ਤਰ੍ਹਾਂ ਕਾਫੀ ਇਹ ਸੰਵੇਦਨਸ਼ੀਲ ਘਟਨਾ ਸੀ ਕਿ ਮਾਹਿਰ ਭੰਡਾਰੀ ਨੂੰ ਪਿਛਲੇ ਕੁਝ ਦਿਨ ਪਹਿਲਾਂ ਪਠਾਨਕੋਟ ਤੋਂ 2 ਕਰੋੜ ਦੀ ਫਿਰੌਤੀ ਲਈ ਜਿਹੜਾ ਕਿਡਨੈਪ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੇ ਮੇਨ ਦੋਸ਼ੀ ਸੀ, ਮਾਹਿਰ ਭੰਡਾਰੀ ਨੂੰ ਚੱਕੀ ਬ੍ਰਿਜ ਦੇ ਥੱਲੇ ਹਿਮਾਚਲ ਦੇ ਵਿੱਚ ਉਹ ਛੱਡ ਕੇ ਆਪ ਫਰਾਰ ਹੋ ਗਏ ਸੀਗੇ। ਸਾਡੀਆਂ ਸੂਚਨਾਵਾਂ ਅਨੁਸਾਰ ਔਰ ਜਿਹੜੇ ਦੋਸ਼ੀਆਂ ਦੇ ਫੁੱਟਪ੍ਰਿੰਟਸ ਆ, ਉਹ ਇੱਥੋਂ ਇਹ ਨੂੰ ਬੱਚੇ ਨੂੰ ਛੱਡ ਕੇ ਧਰਮਸ਼ਾਲਾ ਜਾਂਦੇ ਆ। ਧਰਮਸ਼ਾਲਾ ਤੋਂ ਬਾਅਦ ਇਹ ਦਿਨ ਦੇ ਵਕਤ ਟਰੈਵਲ ਕਰਕੇ ਚੰਡੀਗੜ੍ਹ ਪਹੁੰਚ ਜਾਂਦੇ ਨੈਕਸਟ ਡੇ, ਜਿੱਦਣ ਕਿਡਨੈਪ ਹੁੰਦਾ ਬੱਚਾ। ਔਰ ਚੰਡੀਗੜ੍ਹ ਇਹਨਾਂ ਦਾ ਤਕਰੀਬਨ ਦੋ ਰਾਤਾਂ ਦਾ ਸਟੇ ਰਹਿੰਦਾ ਅਲੱਗ-ਅਲੱਗ ਜਗ੍ਹਾ ਦੇ ਉੱਤੇ। ਸੋ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਚੰਡੀਗੜ੍ਹ ਵੀ ਲਗਾਤਾਰ ਕੰਮ ਕਰ ਰਹੀਆਂ ਸੀ, ਇਹਨਾਂ ਨੂੰ ਟਰੈਕ ਕਰ ਰਹੀਆਂ ਸੀ, ਇਹਨਾਂ ਨੂੰ ਅਰੈਸਟ ਕਰਨ ਦੇ ਜਿਹੜੇ ਉਪਰਾਲੇ ਹੋ ਰਹੇ ਸੀਗੇ। ਉੱਥੋਂ ਅਚਾਨਕ ਇਹਨਾਂ ਦਾ ਜਿਹੜਾ ਹੈਗਾ ਆ ਕਮਿਊਨੀਕੇਸ਼ਨ ਜਿਹੜਾ ਹੈਗਾ ਆ ਜਾਂ ਇਹਨਾਂ ਦਾ ਟੈਕਨੀਕਲ ਜਿਹੜਾ ਹੈਗਾ ਆ, ਉਹ ਸਾਰਾ ਕੁਝ ਇਹ ਵਾਈਂਡ ਅਪ ਕਰ ਦਿੰਦੇ ਆ। ਔਰ ਇਹਨਾਂ ਦੀ ਜਿਹੜੀ ਫਿਰ ਦੁਬਾਰਾ ਸਾਨੂੰ ਸੂਚਨਾ ਮਿਲਦੀ ਆ, ਇਨਫੋਰਮੇਸ਼ਨ ਮਿਲਦੀ ਆ, ਉਹ ਦਿੱਲੀ ਬਾਰੇ ਪ੍ਰਾਪਤ ਹੁੰਦੀ ਆ। ਸੋ ਬਿਨਾਂ ਕਿਸੇ ਸਮਾਂ ਗਵਾਏ ਜਿਹੜੀਆਂ ਸਾਡੀਆਂ ਜਿਹੜੀਆਂ ਹੈਗੀਆਂ ਟੀਮਸ ਹੈਗੀਆਂ, ਉਹ ਦਿੱਲੀ ਇਹਨਾਂ ਨੂੰ ਮਗਰ ਪਹੁੰਚ ਜਾਂਦੀਆਂ। ਉੱਥੇ ਬਹੁਤ ਸਾਰੇ ਸਾਨੂੰ ਇਹਨਾਂ ਦੇ ਜਿਹੜੇ ਫੁੱਟਪ੍ਰਿੰਟਸ ਜਿਹੜੇ ਹੈਗੇ ਆ, ਡਿਜੀਟਲ ਫੁੱਟਪ੍ਰਿੰਟਸ ਜਿਹੜੇ ਹੈਗੇ ਆ, ਉਹ ਅਸੀਂ ਕਲੈਕਟ ਕਰਦੇ ਆ।
ਇਹਦੇ ਵਿੱਚ ਜਿਹੜਾ ਸਾਨੂੰ ਸਫਲਤਾ ਦੀ ਕਹਿ ਸਕਦੇ ਕੁੰਜੀ ਆ, ਉਹ ਇਹ ਸੀ ਕਿ ਇਹਨਾਂ ਪਾਸ ਪੈਸੇ ਨਹੀਂ ਸੀਗੇ, ਕਿਉਂਕਿ ਰੋਜ਼ਮੱਰਾ ਦੇ ਕਿਤੇ ਰਹਿਣਾ ਵੀ ਆ, ਕੁਛ ਖਾਣਾ ਵੀ ਆ, ਕੁਛ ਪੀਣਾ ਵੀ ਆ, ਉਹਦੇ ਵਾਸਤੇ ਪੈਸੇ ਦੀ ਜ਼ਰੂਰਤ ਆ। ਫਿਰ ਅਸੀਂ ਇਹਨਾਂ ਦੀਆਂ ਟ੍ਰਾਂਜੈਕਸ਼ਨ ਜਿਹੜੀਆਂ ਹੈਗੀਆਂ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਆ, ਫਾਈਨੈਂਸ਼ੀਅਲ ਟ੍ਰੇਲਸ ਆ, ਉਹਨੂੰ ਇਨਵੈਸਟੀਗੇਟ ਨਾਲ ਦੀ ਨਾਲ ਸਾਡੀਆਂ ਟੀਮਸ ਜਿਹੜੀਆਂ ਕਰ ਰਹੀਆਂ ਸੀਗੀਆਂ ਔਨ ਗਰਾਊਂਡ। ਉੱਥੋਂ ਸਾਨੂੰ ਫੁੱਟਪ੍ਰਿੰਟਸ ਮਿਲੇ ਕਿ ਇਹ ਦਿੱਲੀ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਖਾਣ ਪੀਣ ਦੇ ਸਮਾਨ ਲਈ ਤੇ ਰਹਿਣ ਲਈ ਇਹਨਾਂ ਨੇ ਕੀਤੇ ਆ। ਹਾਲਾਂਕਿ ਇਹਨਾਂ ਨੇ ਆਪਣੇ ਸਾਰੇ ਮੋਬਾਈਲ ਆਫ ਕਰ ਦਿੱਤੇ ਸੀਗੇ, ਆਪਣੇ ਨਵੇਂ ਸਿਮ ਜਨਰੇਟ ਕਰ ਲਏ ਸੀਗੇ, ਮੋਬਾਈਲ ਨਵੇਂ ਲੈ ਲਏ ਸੀਗੇ, ਪਰ ਜਿਹੜੇ ਇਹਨਾਂ ਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਆ, ਉਹ ਬੈਕ ਐਂਡ ਤੋਂ ਅਸੀਂ ਸਾਰੇ ਚੈੱਕ ਕਰਵਾ ਕੇ ਤੇ ਉਹਦੀ ਟ੍ਰੇਲ ਦੇ ਮੁਤਾਬਕ ਚੱਲਦੇ ਗਏ। ਉੱਥੇ ਵੀ ਇਹ ਜਿਹੜੇ ਹੈਗੇ ਆ, ਤਕਰੀਬਨ ਦੋ ਰਾਤਾਂ ਇਹ ਰਹੇ ਆ। ਦੋ ਰਾਤਾਂ ਰਹਿਣ ਤੋਂ ਬਾਅਦ ਅਚਾਨਕ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਉੱਥੋਂ ਵੀ ਟ੍ਰਾਂਜੈਕਸ਼ਨ ਜਿਹੜੀਆਂ ਹੈਗੀਆਂ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ, ਉਹ ਬੰਦ ਹੋ ਜਾਂਦੀਆਂ। ਤੇ ਕੁਝ ਸਮੇਂ ਬਾਅਦ ਜਿਹੜਾ ਹੈਗਾ ਆ ਸਾਨੂੰ ਜਿਹੜਾ ਹੈਗਾ ਇਸ ਗੱਲ ਦੀ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਦਾ ਕਿ ਇਹ ਜਿਹੜੇ ਹੈਗੇ ਆ ਦੋਸ਼ੀ ਆ, ਇਸ ਵੇਲੇ ਜਿਹੜੇ ਆ ਗੋਆ ਪਹੁੰਚ ਚੁੱਕੇ ਆ। ਅਲਟੀਮੇਟਲੀ ਅੱਜ ਸਵੇਰੇ ਇਹਨਾਂ ਨੇ ਇੱਕ ਬੱਸ ਬੋਰਡ ਕੀਤੀ, ਜਿੱਥੋਂ ਇਹਨਾਂ ਨੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਵੀ ਕੀਤੀਆਂ ਔਰ ਬੱਸ ਨੂੰ ਬੋਰਡ ਕੀਤਾ। ਉਸ ਬੱਸ ਬੋਰਡ ਕੀਤੀ ਹੋਈ ਬੱਸ ਨੂੰ ਜਿਹੜੀ ਸਾਡੀ ਟੀਮ ਆ ਉਹ ਫੋਲੋ ਕਰਦੀ ਆ। ਫੋਲੋ ਕਰਨ ਤੋਂ ਬਾਅਦ ਰਸਤੇ ਵਿੱਚ ਰੋਕ ਲਿਆ ਜਾਂਦਾ। ਰਸਤੇ ਵਿੱਚ ਰੋਕਣ ਤੋਂ ਬਾਅਦ ਦੋਨਾਂ ਨੂੰ ਆਇਡੈਂਟੀਫਾਈ ਕਰਕੇ ਬੱਸ ਵਿੱਚੋਂ ਹੀ ਗ੍ਰਿਫਤਾਰ ਕੀਤਾ ਜਾਂਦਾ। ਜਿਹੜੇ ਕਿ ਵਿਜ਼ੂਅਲਸ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅੱਜ ਬਿਲਕੁਲ ਸਵੇਰੇ ਦੇ ਆ, 7 ਵਜੇ ਦੇ ਕਰੀਬ ਸਾਡੀ ਟੀਮ ਨੇ ਇਹਨਾਂ ਨੂੰ ਉੱਥੋਂ ਗੋਆ ਤੋਂ ਪਿੱਛੇ ਜਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਇਹਨਾਂ ਨੂੰ ਅਸੀਂ ਉੱਥੇ ਮਾਨਯੋਗ ਅਦਾਲਤ ਜਿਹੜੀ ਗੋਆ ਦੀ ਆ, ਉੱਥੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਉੱਥੋਂ ਅਸੀਂ ਇਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਲਵਾਂਗੇ। ਟ੍ਰਾਂਜ਼ਿਟ ਰਿਮਾਂਡ ਲੈ ਕੇ ਇਹਨਾਂ ਨੂੰ ਵਾਪਸ ਜਿਹੜਾ ਪੰਜਾਬ ਲਿਆਂਦਾ ਜਾਏਗਾ। ਇੱਥੇ ਹੋਰ ਦੱਸ ਦਈਏ, ਕਿਉਂਕਿ ਬੇਹੱਦ ਸ਼ਾਤਰ ਤੇ ਚੰਗੇ ਜੁੱਸੇ ਵਾਲੇ ਹੱਟੇ ਕੱਟੇ ਵਿਅਕਤੀ ਨੇ, ਇਹਨਾਂ ਨੂੰ ਸਾਡੀ ਟੀਮ ਨੇ ਬੜੀ ਦਲੇਰੀ ਤੇ ਬਹਾਦਰੀ ਨਾਲ ਉੱਥੋਂ ਗ੍ਰਿਫਤਾਰ ਕੀਤਾ। ਉਹਨਾਂ ਦੀ ਸਪੋਰਟ ਵਾਸਤੇ ਇੱਕ ਟੀਮ ਹੋਰ ਜਗ੍ਹਾ ਅਸੀਂ ਜਿਹੜੀ ਹੈਗੀ ਆ ਡਿਸਪੈਚ ਦੇ ਦਿੱਤਾ, ਉਹ ਵੀ ਗੋਆ ਜਾ ਰਹੀ ਆ, ਤਾਂ ਕਿ ਇੱਕ ਸਟਰੋਂਗ ਟੀਮ ਇਹਨਾਂ ਨੂੰ ਉੱਥੋਂ ਵਾਪਸ ਜਿਹੜੀ ਹੈਗੀ ਆ ਪੰਜਾਬ ਲਿਆਂਦੀ ਜਾ ਸਕੇ ਇਹਨਾਂ ਨੂੰ। ਇਹਦੇ ਵਿੱਚ ਅਸੀਂ ਹੋਰ ਕਈ ਪਹਿਲੂਆਂ ਦੇ ਉੱਤੇ ਤਫਤੀਸ਼ ਕੀਤੀ ਆ, ਇਹਨਾਂ ਦੇ ਫੁੱਟਪ੍ਰਿੰਟਸ ਕੱਢੇ ਆ, ਫਿਰ ਇਹਨਾਂ ਨਾਲ ਕੌਣ-ਕੌਣ ਜਿਹੜੇ ਸੀਗੇ, ਇਸ ਤਰ੍ਹਾਂ ਦੀਆਂ ਕਿਹੜੀਆਂ ਜਿਹੜੀਆਂ ਸੀਗੀਆਂ ਏਜੰਸੀਜ਼ ਜਿਹੜੀਆਂ, ਜਿਹਨਾਂ ਨੂੰ ਇਹ ਇਨ ਟੱਚ ਹੋਏ ਆ ਜਾਂ ਜਿਹਨਾਂ ਕੋਲੋਂ ਇਹ ਫਾਇਦਾ ਲੈਣਾ ਚਾਹੁੰਦਾ ਸੀ, ਉਹਦੇ ਵਿੱਚ ਸਾਨੂੰ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇਹ ਇੱਕ ਕੋਰੀਅਰ ਕੰਪਨੀ ਦੇ ਨਾਲ ਇਨ ਟੱਚ ਹੋਏ ਆ, ਰਿਸ਼ਵ ਸਪੈਸ਼ਲੀ ਹੋ ਰਿਹਾ ਸੀਗਾ। ਜਦੋਂ ਕੋਰੀਅਰ ਕੰਪਨੀ ਨੂੰ ਅਸੀਂ ਆਪਣਾ ਇੰਟਰਵਿਊ ਕੀਤਾ ਤੇ ਇਸ ਦੇ ਨਾਮ ਤੋਂ ਪਤਾ ਕਰਾਇਆ ਤੇ ਸਾਨੂੰ ਪਤਾ ਲੱਗਿਆ ਕਿ ਇਹ ਕੋਰੀਅਰ ਕੰਪਨੀ ਵੀਜ਼ਾ ਜਿਹੜਾ ਹੈਗਾ ਆ, ਉਹ ਵੀਜ਼ਾ ਕੋਰੀਅਰ ਕੰਪਨੀ ਆ, ਕਿਉਂਕਿ ਅਲੱਗ-ਅਲੱਗ ਦੇਸ਼ਾਂ ਨੇ ਆਪਣੀਆਂ ਕੋਰੀਅਰ ਕੰਪਨੀਜ਼ ਨੂੰ ਰੱਖਿਆ ਹੋਇਆ ਹੈ। ਇਹ ਕੋਰੀਅਰ ਕੰਪਨੀ ਐਮਬੈਸੀਜ਼ ਤੋਂ ਵੀਜ਼ਾ ਚੱਕ ਕੇ ਜਿਹੜੀ ਹੈਗੀ ਆ ਅੱਗੇ ਏਜੰਟਸ ਪਾਸ ਜਾਂ ਜਿਹੜੇ ਐਪਲੀਕੈਂਟਸ ਆ ਉਹਨਾਂ ਪਾਸ ਪਹੁੰਚਾਉਂਦੇ ਆ। ਫਿਰ ਉੱਥੋਂ ਸਾਨੂੰ ਇਹ ਮਾਲੂਮ ਹੋਇਆ ਕਿ ਇਹਨੂੰ ਜਿਹੜਾ ਹੈਗਾ ਦੁਬਈ ਦਾ ਵੀਜ਼ਾ ਲੱਗਿਆ ਹੋਇਆ ਔਰ ਇਹ ਜਿਹੜੇ ਹੈਗੇ ਆ ਇਹਨਾਂ ਦੇ ਡਾਕੂਮੈਂਟ ਆ ਇੱਕ ਏਜੰਟ ਦੇ ਪਾਸ ਜਿਹੜੇ ਹੈਗੇ ਆ ਉਹ ਕੋਰੀਅਰ ਕੰਪਨੀ ਨੇ ਡਿਲੀਵਰ ਕੀਤੇ ਆ। ਸੋ ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਉੱਥੋਂ ਵੀ ਸਾਨੂੰ ਸਾਥ ਮਿਲਿਆ। ਫਿਰ ਵੀ ਕਮ ਟੂ ਨੋ ਕਿ ਇਹਦੇ ਕੋਲ ਜਿਹੜਾ ਹੈਗਾ ਦੁਬਈ ਦਾ ਵੀਜ਼ਾ ਆ ਔਰ ਅਸੀਂ ਆਲਰੇਡੀ ਇਹਦਾ LOC ਜਾਰੀ ਕਰਾ ਚੁੱਕੇ ਸੀਗੇ। ਉਹਦੇ ਐਡੀਸ਼ਨ ਦੇ ਵਿੱਚ ਅਸੀਂ ਇਹਦਾ ਵੀਜ਼ਾ ਵੀ ਭੇਜ ਦਿੱਤਾ ਸੀਗਾ ਤਾਂ ਕਿ ਦੇਸ਼ ਤੋਂ ਬਾਹਰ ਫਲਾਈ ਨਾ ਕਰ ਸਕੇ। ਇਸ ਤੋਂ ਇਲਾਵਾ ਇੱਕ ਹੋਰ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇੱਥੋਂ ਇਹਨਾਂ ਨੇ ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਕਿਡਨੈਪ ਕਰਕੇ ਚੱਕੀ ਪੁਲ ਦੇ ਥੱਲੇ ਲੈ ਜਾਂਦੇ ਆ ਤੇ ਆਲਰੇਡੀ ਇਹਨਾਂ ਦੀ ਪਲੈਨਿੰਗ ਦੇ ਵਿੱਚ ਦੋ ਆਦਮੀ, ਜਿਨ੍ਹਾਂ ਦੇ ਅਸੀਂ ਨਾਂ ਹਜੇ ਲੈਣਾ ਠੀਕ ਨਹੀਂ ਸਮਝਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਆ, ਦੋ ਆਦਮੀ ਹਿਮਾਚਲ ਦੇ ਹੋਰ ਇਹਨਾਂ ਨੇ ਆਪਣੇ ਨਾਲ ਮਿਲਾਏ ਹੋਏ ਸੀ ਪੈਸੇ ਦੇ ਲਾਲਚ ਵਿੱਚ। ਉਹਨਾਂ ਦਾ ਮਿਲਾਉਣ ਦਾ ਕਾਰਨ ਇਹ ਸੀ ਕਿ ਉਹਨਾਂ ਦੋ ਵਿਅਕਤੀਆਂ ਨੂੰ ਦੇ ਪਾਸ ਇਹਨਾਂ ਨੇ ਬੱਚੇ ਨੂੰ ਵੱਖਰਾ ਕਰ ਦੇਣਾ ਸੀ, ਉਹਨਾਂ ਪਾਸ ਛੱਡ ਦੇਣਾ ਸੀ। ਉਹਨਾਂ ਨੇ ਬੱਚੇ ਨੂੰ ਲੈ ਕੇ ਕਿਸੇ ਹੋਰ ਲੋਕੇਸ਼ਨ ਤੇ ਚਲੇ ਜਾਣਾ ਸੀ ਔਰ ਇਹਨਾਂ ਦੋਨੋਂ ਕਿਡਨੈਪਰਾਂ ਨੇ ਆਪ ਕਿਸੇ ਹੋਰ ਲੋਕੇਸ਼ਨ ਦੇ ਵਿੱਚ ਚਲੇ ਜਾਣਾ ਸੀ, ਤਾਂ ਕਿ ਜਦੋਂ ਰੈਂਸਮ ਦੀ ਮੰਗ ਕੀਤੀ ਜਾਂਦੀ, ਜਦੋਂ ਫਿਰੌਤੀ ਦੀ ਮੰਗ ਕੀਤੀ ਜਾਂਦੀ ਤੇ ਇਹ ਕਿਸੇ ਹੋਰ ਲੋਕੇਸ਼ਨ ਤੋਂ ਬੈਠ ਕੇ ਉਹਦੀ ਫਿਰੌਤੀ ਦੀ ਮੰਗ ਦੀ ਪੂਰਤੀ ਕਰਦੇ ਤੇ ਉਸ ਦੇ ਇਵਜ਼ ਦੇ ਵਿੱਚ ਜੇ ਬੱਚਾ ਛੱਡਿਆ ਜਾਂਦਾ ਤੇ ਹਿਮਾਚਲ ਦੇ ਜਾਂ ਕਿਸੇ ਹੋਰ ਸੂਬੇ ਦੀ ਹੋਰ ਲੋਕੇਸ਼ਨ ਤੋਂ ਬੱਚਾ ਛੱਡਿਆ ਜਾਂਦਾ। ਸੋ ਉਹ ਵੀ ਸਾਡੇ ਰਡਾਰ ਤੇ ਨੇ। ਜਿਹੜੇ ਦੋ ਮੁੱਖ ਦੋਸ਼ੀ ਆ, ਅਮਿਤ ਰਾਣਾ ਤੇ ਰਿਸ਼ਭ, ਜਿਨ੍ਹਾਂ ਨੇ ਬੱਚੇ ਨੂੰ ਕਾਰ 'ਚ ਕਿਡਨੈਪ ਕੀਤਾ ਸੀ, ਉਹ ਗ੍ਰਿਫਤਾਰ ਹੋ ਚੁੱਕੇ ਗੋਆ ਦੇ ਵਿੱਚ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।